ਬਸ।
वहाँ पता नहीं किधर से वो कुत्ता आके मेरे बच्चे को पहले यहाँ दांत से पकड़ा तो उसको चाकना चाहा, वो नहीं चखाया गया। फिर उसने दोबारा यहाँ मारा।
ਤੇ ਉਹਨਾਂ ਨੇ ਸਾਨੂੰ ਦਵਾਈ ਦਿੱਤੀ ਹੈ ਜੀ ਵੀ ਤੁਸੀਂ ਉੱਥੇ ਆਪ ਕਰ ਲਓ। ਉਹਨਾਂ ਨੇ ਤਾਂ ਕਿਸੇ ਗੱਲ ਨਹੀਂ ਸੁਣੀ ਜੀ ਕੋਈ ਸਾਡੀ।
ਕੋਈ ਇਲਾਜ ਨਹੀਂ ਕੀਤਾ?
ਨਾ ਜੀ ਨਾ, ਇਹਨਾਂ ਨੇ ਉਹ ਇੱਕ ਬੈਠਾ ਸੀਗਾ ਜੀ, ਐਮਰਜੈਂਸੀ 'ਚ ਗਏ, ਉੱਥੇ ਹੈ ਕੋਈ ਨਹੀਂ ਸੀਗਾ। ਆ ਟੂਪ ਤੇ ਆ ਟੂਪ ਦੇਤੀ ਤੇ ਆ ਧੋਣ ਵਾਸਤੇ ਦੇਤਾ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਆਵਾਰਾ ਕੁੱਤਿਆਂ ਦਾ ਆਤੰਕ ਲਗਾਤਾਰ ਵੱਧ ਰਿਹਾ ਹੈ ਤੇ ਕੁੱਤਿਆਂ ਵੱਲੋਂ ਕੱਟੇ ਗਏ ਮਰੀਜ਼ਾਂ ਦੀ ਗਿਣਤੀ ਵਿੱਚ ਹੈਰਾਨੀਜਨਕ ਵਾਧਾ ਹੋ ਰਿਹਾ ਹੈ। ਸਿਹਤ ਵਿਭਾਗ ਦੇ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਹਰ ਰੋਜ਼ 5 ਤੋਂ ਵੱਧ ਤੇ ਹਰੇਕ ਮਹੀਨੇ 160 ਦੇ ਕਰੀਬ ਮਰੀਜ਼ Faridkot ਦੇ ਸਿਵਲ ਹਸਪਤਾਲ ਵਿੱਚ ਕੁੱਤਿਆਂ ਦੇ ਕੱਟਣ ਤੇ ਹਲਕਾਅ ਤੋਂ ਬਚਾਅ ਲਈ ਟੀਕੇ ਲਗਾਉਣ ਲਈ ਆ ਰਹੇ ਹਨ। ਕੁੱਤਿਆਂ ਦੇ ਇਸ ਆਤੰਕ ਦੀ ਅੱਜ ਉਸ ਵੇਲੇ ਹੱਦ ਹੀ ਹੋ ਗਈ ਜਦੋਂ ਇੱਕ 2.5 ਸਾਲ ਦੇ ਬੱਚੇ ਨੂੰ ਕੁੱਤਾ ਉਸਦੇ ਘਰ ਅੱਗੋਂ ਚੁੱਕ ਕੇ ਲੈ ਗਿਆ। ਰੇਲਵੇ ਸਟੇਸ਼ਨ ਤੇ ਮਜ਼ਦੂਰੀ ਕਰਨ ਵਾਲੇ ਕੋਟਕਪੂਰਾ ਵਾਸੀ ਸੰਜੇ ਨੇ ਦੱਸਿਆ ਕਿ ਸਵੇਰ ਜਦੋਂ ਉਸ ਦਾ ਬੱਚਾ ਟਿੰਟੂ ਆਪਣੀ ਭੈਣ ਦੇ ਮਗਰ ਘਰੋਂ ਬਾਹਰ ਨਿਕਲਿਆ ਤਾਂ ਅਵਾਰਾ ਕੁੱਤੇ ਨੇ ਉਸ ਨੂੰ ਦਬੋਚ ਲਿਆ ਤੇ ਉਸ ਦੇ ਸਰੀਰ ਦੇ ਕਈ ਹਿੱਸਿਆਂ ਤੇ ਦੰਦ ਮਾਰੇ ਤੇ ਉਸ ਨੂੰ ਚੁੱਕ ਕੇ ਗਲੀ ਦੇ ਵਿੱਚ ਅੱਗੇ ਭੱਜਣ ਲੱਗਾ। ਰੌਲਾ ਸੁਣ ਕੇ ਲੋਕ ਇਕੱਠੇ ਹੋਏ ਤਾਂ ਉਹਨਾਂ ਨੇ ਕੁੱਤੇ ਨੂੰ ਭਜਾਇਆ ਤੇ ਬੱਚੇ ਨੂੰ ਸਿਵਲ ਹਸਪਤਾਲ ਕੋਟਕਪੂਰਾ ਲਿਆਂਦਾ, ਜਿੱਥੇ ਉਸ ਦਾ ਕੋਈ ਖਾਸ ਇਲਾਜ ਕਰਨ ਦੀ ਬਜਾਏ ਉਸ ਨੂੰ Faridkot ਸਿਵਲ ਹਸਪਤਾਲ ਭੇਜ ਦਿੱਤਾ। ਇੱਥੇ ਵੀ ਉਸ ਦੀ ਕੋਈ ਖਾਸ ਪੁੱਛਗਿੱਛ ਨਹੀਂ ਹੋਈ ਤੇ ਇੱਕ ਟੀਕਾ ਲਗਾ ਕੇ ਉਸ ਨੂੰ ਇੱਕ ਘੰਟੇ ਲਈ ਬਾਹਰ ਬੈਠਣ ਵਾਸਤੇ ਕਿਹਾ। ਇੱਥੇ ਹਸਪਤਾਲ ਵਿੱਚ ਬੱਚੇ ਸਮੇਤ ਪਰਿਵਾਰ ਨੂੰ ਰੁਲਦਾ ਦੇਖ ਕੇ ਕੁਝ ਲੋਕ ਉਸ ਦੀ ਮਦਦ ਲਈ ਆਏ ਤੇ ਉਹਨਾਂ ਨੇ ਹਸਪਤਾਲ ਵਿੱਚ ਮੌਜੂਦ ਸਟਾਫ ਨਾਲ ਗੱਲ ਕੀਤੀ ਤੇ ਫਿਰ ਉਹਨਾਂ ਨੇ ਕੋਈ ਹੋਰ ਪੱਕਾ ਇਲਾਜ ਕਰਨ ਦੀ ਜਗ੍ਹਾ ਦਵਾਈ ਦੇ ਦਿੱਤੀ ਕਿ ਇਹ ਦਵਾਈ ਲੈ ਜਾਓ ਤੇ ਬਾਹਰ ਬੈਠ ਕੇ ਬੱਚੇ ਦੇ ਜ਼ਖਮਾਂ ਤੇ ਲਗਾ ਦਿਓ। ਅਵਾਰਾ ਕੁੱਤਿਆਂ ਤੋਂ ਪਰੇਸ਼ਾਨ ਲੋਕਾਂ ਦੀ ਗਿਣਤੀ ਲਗਾਤਾਰ ਹਰ ਰੋਜ਼ ਵੱਧ ਰਹੀ ਹੈ। ਪਤਾ ਲੱਗਾ ਹੈ ਕਿ ਹਸਪਤਾਲ ਦੇ ਮੁਲਾਜ਼ਮਾਂ ਦੇ ਪਰਿਵਾਰਾਂ ਨੂੰ ਵੀ ਕੁੱਤਿਆਂ ਨੇ ਕੱਟਿਆ ਹੈ, ਪਰ ਕੁੱਤਿਆਂ ਦਾ ਪ੍ਰਬੰਧ ਕਰਨ ਵਿੱਚ ਪ੍ਰਸ਼ਾਸਨ, ਨਗਰ ਕੌਂਸਲ ਤੇ ਸਰਕਾਰ ਬੁਰੀ ਤਰ੍ਹਾਂ ਫੇਲ ਹੁੰਦੀ ਨਜ਼ਰ ਆ ਰਹੀ ਹੈ।
जब सुबह सोकर उठे तो पानी नलके के टूटी पे बड़ी लड़की गई, छोटी उसको पीछा ये भी चले गए। वहाँ पता नहीं किधर से वो कुत्ता आके मेरे बच्चे को पहले यहाँ दांत से पकड़ा तो उसको चाकना चाहा, वो नहीं चखाया गया। फिर उसने दोबारा यहाँ मारा। उसने जैसे बकरे को बच्चा को तोड़ते हैं वैसे इसको भी मारना चाहा मेरे बच्चे को। और तब तक आदमी वहाँ आ गए तो उसको।
अस्पताल में वहाँ दवाई नहीं ली यहाँ से?
कोटकपूरा में दवाई हमको नहीं दिया, एक टीका लगा के वहाँ से यहाँ रेफर कर दिए बड़ा हॉस्पिटल में। वहाँ भी हमको कोई दवाई नहीं मिला, एक टीका लगा के फिर वहाँ से यहाँ रेफर कर दिए।
यहाँ क्या कह रहे हैं?
यहाँ भी एक टीका लगा के हमको इधर भेज दिए।
डॉक्टर क्या बोला यहाँ?
बोला एक घंटे बाद में फिर मिलो।
डॉक्टर मिला यहाँ पे कोई?
जी, डॉक्टर उधर कोई दीदी था जो एक टीका लगाकर इधर हमको बोला कि एक घंटा बाद में
हाँ।
दोबारा आना। यहाँ बैठे।
कितनी उम्र बच्चे की आपकी?
जी, मेरे बच्चे को 2.5 साल का उम्र है, 2 साल।
ਕੀ ਹੋਇਆ?
ਇਹ ਨਾ ਜੀ ਇੱਥੇ ਬੈਠੇ ਸੀਗੇ ਜੀ ਤੇ ਇੱਥੇ ਬੈਠੇ ਬੈਠੇ ਤੇ ਦੇਖਿਆ ਜੀ, ਇਹ ਪੁੱਛਿਆ ਐਮਰਜੈਂਸੀ ਦਾਖਲ ਕਰਵਾਇਆ ਬੱਚਾ ਜਾਂ ਕਿਵੇਂ ਪੁੱਛਿਆ ਸੀ। ਕੰਟੀਨ ਤੇ ਬੈਠੇ ਸੀਗੇ ਜੀ ਤੇ ਇਹਨਾਂ ਨੂੰ ਪੁੱਛਿਆ ਵੀ ਦਵਾਈ ਕੋਈ ਦਿੱਤੀ ਹੈ? ਇਹਨੇ ਟੀਕੇ ਲੱਗੇ ਜੀ ਬੱਚੇ ਦੇ, ਕੁੱਤਾ ਵੱਢ ਗਿਆ ਸੀਗਾ। ਤੇ ਹੁਣ ਇਹਨਾਂ ਨੂੰ ਬੁਲਾਇਆ ਸੀ, ਕਹਿੰਦੇ ਸੀ ਜਦੋਂ ਟੀਕਾ ਲਵਾ ਕੇ ਆਏ, ਕਹਿੰਦੇ ਘੰਟੇ ਬਾਅਦ ਆਏ। ਤੇ ਹੁਣ ਮੈਂ ਗਿਆ ਸੀਗਾ ਜੀ ਦਵਾਈ ਦਵਾ ਕੇ ਤੇ ਉਹਨਾਂ ਨੇ ਸਾਨੂੰ ਦਵਾਈ ਦਿੱਤੀ ਹੈ ਜੀ ਵੀ ਤੁਸੀਂ ਉੱਥੇ ਆਪ ਕਰ ਲਓ। ਉਹਨਾਂ ਨੇ ਤਾਂ ਅੱਗੇ ਗੱਲ ਨਹੀਂ ਸੁਣੀ ਜੀ ਕੋਈ ਸਾਡੀ।
ਕੋਈ ਇਲਾਜ ਨਹੀਂ ਕੀਤਾ?
ਨਾ ਜੀ ਨਾ, ਇਹਨਾਂ ਨੇ ਉਹ ਇੱਕ ਬੈਠਾ ਸੀਗਾ ਜੀ, ਐਮਰਜੈਂਸੀ 'ਚ ਗਏ, ਉੱਥੇ ਹੈ ਕੋਈ ਨਹੀਂ ਸੀਗਾ। ਆ ਟੂਪ ਤੇ ਆ ਟੂਪ ਦੇਤੀ ਤੇ ਆ ਧੋਣ ਵਾਸਤੇ ਦੇਤਾ ਜੀ। ਇਹ ਆਂਦੇ ਤੁਸੀਂ ਲਾ ਦਿਓ ਜੀ। ਇਹ ਹੁਣ ਹੈਲਪ ਤੌਰ ਤੇ ਅਸੀਂ ਤਾਂ ਹੈਲਪ ਕੀਤੀ ਹੈ ਜੀ। ਇਹ ਬੱਚੇ ਦੇ ਵਿਚਾਰੇ ਦੇ ਕੰਨ ਤੇ ਵੀ ਲੱਗੀ ਹੋਈ ਹੈ ਜੀ, ਵਾਹਵਾ ਜਗ੍ਹਾ ਤੇ ਦੰਦੀਆਂ ਵੱਢੀਆਂ ਹੋਈਆਂ ਜੀ। ਹੈਲਪ ਕੀਤੀ ਸਾਰਾ ਅਸੀਂ ਤਾਂ ਜੀ।